ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਸਾਡੇ ਮੁੰਡੇ ਵਿਦੇਸ਼ਾਂ 'ਚ ਜਾਂਦੇ ਆ ਵੀਹ ਵੀਹ ਤੀਹ ਤੀਹ ਲੱਖ ਲਾ ਕੇ, ਆਖਰ ਨੂੰ ਉੱਥੇ ਵੀ ਕੰਮ ਹੀ ਕਰਨਾ ਪੈਂਦਾ, ਤੁਹਾਨੂੰ ਪਤਾ ਹੀ ਆ ਹਨਾ। ਤੇ ਇਹ ਗੱਲ ਕਰੀਏ, ਅਸੀਂ ਇਸ ਟਾਈਮ Mohali ਖੜੇ ਆ, ਆਰਟੀਓ ਦਫ਼ਤਰ ਲੱਭਿਆ, ਦਿਖਾ ਦੇ ਸਾਰੀਆਂ ਗੱਡੀਆਂ, ਕਿੰਨੇ ਲੋਕ ਇੱਥੇ ਕੰਮ ਆਉਂਦੇ ਆ, ਇਕੱਠ ਹੈ ਹਨਾ। ਤੇ ਇੱਥੇ ਕਾਫੀ ਲੋਕਾਂ ਨੇ ਆਪਣਾ ਰੁਜ਼ਗਾਰ ਚਲਾਇਆ ਹੋਇਆ, ਕੋਈ ਚਾਹ ਬਣਾਉਂਦਾ, ਕੋਈ ਰੋਟੀ ਪਾਣੀ ਸਬਜ਼ੀ, ਕਾਫੀ ਰੇਹੜੀਆਂ ਲੱਗੀਆਂ, ਕੁਛ ਤਰ੍ਹਾਂ ਕਿਵੇਂ ਲੱਗਿਆ ਹਨਾ। ਪਰ ਇੱਥੇ ਆਪਣੇ Mansa ਤੋਂ ਮੁੰਡਾ ਦੇਖ ਆਸ਼ਾ ਖੜਾ, ਤੇ ਉਹਨੇ ਨਾਲ ਆਪਦੀ ਫੈਮਿਲੀ ਵੀ ਲਾਈ ਹੋਈ ਆ ਬਾਈ, ਵਧੀਆ ਆਪਦਾ ਜੁਗਾੜ। ਆ ਦੇਖੋ ਕਿੰਨੀ ਸੀਟਿੰਗ ਹੈ ਬਾਈ ਇਹਦੇ ਕੋਲੇ। ਆਪਾਂ ਬਾਈ ਨਾਲ ਗੱਲ ਕਰਦੇ ਆ। ਨਾਮ ਹੈ ਬਾਈ ਤੁਹਾਡਾ?
ਮੇਰਾ ਦੀਪਰਾਜ ਸ਼ਰਮਾ ਹੈ ਵੀਰੇ।
ਅੱਛਾ ਸ਼ਰਮਾ ਜੀ, ਕਿਹੜਾ ਪਿੰਡ ਹੈ?
ਮੇਰਾ ਧਨਪੁਰਾ ਵੀਰੇ, ਜ਼ਿਲ੍ਹਾ Mansa, ਆਰ ਨੇਤਲ ਵੀਰੇ।
ਧਰਮਪੁਰ ਆਰਨੇ ਤਲਾ। ਅੱਛਾ, ਤੇ ਇੱਥੇ Mohali ਆਏ ਨੂੰ ਕਿੰਨਾ ਟਾਈਮ ਹੋ ਗਿਆ
ਦਸ ਬਾਰਾਂ ਸਾਲ ਹੋ ਗਏ ਵੀਰੇ ਇਹ ਕੰਮ।
ਆਹ ਕੰਮ ਕਰੇ ਨੂੰ?
ਮੈਂ ਪਹਿਲਾਂ ਨੌਕਰੀ ਕਰੀ ਵੀਰੇ ਸਿਕਿਉਰਿਟੀ ਦੀ।
ਅੱਛਾ, ਉਸ ਤੋਂ ਬਾਅਦ ਇਹ ਚਲਾ ਲਿਆ, ਕਿਵੇਂ ਚੱਲ ਰਿਹਾ?
ਹਾਂਜੀ ਹਾਂਜੀ ਫਿਰ ਇਹ ਚਲਾਇਆ, ਬਹੁਤ ਵਧੀਆ ਵੀਰੇ, ਬਾਬੇ ਦੀ ਮਿਹਰ ਹੈ।
ਅੱਛਾ, ਇਹ ਜਿਹੜੀ ਭੈਣ ਨਾਲ ਇਹ ਤੁਹਾਡੇ, ਅੱਛਾ ਤੁਹਾਡੇ ਵਾਈਫ ਨੇ, ਮੰਨ ਲਓ ਪੂਰੀ ਫੈਮਿਲੀ ਤੁਸੀਂ ਇਹ ਕੰਮ ਕਰਦੇ ਹੋ,
ਵਾਈਫ ਨੇ ਮੇਰੇ ਵੀਰੇ। ਲਓ ਸਰ। ਹਾਂਜੀ ਹਾਂਜੀ ਠੀਕ ਹੈ ਸਰ ਜੀ, ਅੱਸੀ ਚਾਰ ਇੱਕ ਸੌ ਵੀਹ ਹੋ ਗਏ।
ਕੁੱਲ ਮਿਲਾ ਕੇ ਰੋਟੀ ਪਾਣੀ ਵਧੀਆ ਚੱਲੀ ਜਾਂਦਾ?
ਵਧੀਆ ਚੱਲੀ ਜਾਂਦੇ ਵੀਰੇ, ਵਧੀਆ।
ਆ Sidhu mose wala ਦੀ ਫੋਟੋ ਫੋਟੋ ਛਾਪੀ ਆ ਅੱਜ, ਇਹ ਕਿ ਫਿਰ ਕਿਵੇਂ ਦਿਮਾਗ 'ਚ ਤੇਰੇ ਆਇਆ, ਦੇਖਿਆ ਸੀ ਕਿਤੇ?
ਵੀਰੇ ਟਰੱਕ 'ਚ ਦੇਖਿਆ ਫੇਸਬੁੱਕ ਤੇ ਬਣਿਆ, ਉਹ ਤੋਂ ਦੇਖ ਕੇ ਬਣਾਇਆ ਗਿਆ।
ਅੱਛਾ, ਕੀ ਕੁਛ ਮਿਲਦਾ ਤੇਰੇ ਕੋਲੇ ਬਾਈ ਇੱਥੇ?
ਹਾਂਜੀ ਹਾਂਜੀ ਵੀਰੇ ਇੱਥੇ ਮੱਕੀ ਰੋਟੀ ਹੈਗੀ, ਸਿੰਪਲ ਰੋਟੀ ਹੈਗੀ, ਪਰੌਂਠੇ ਹੁੰਦੇ ਨੇ, ਕੜੀ ਚੌਲ, ਰਾਜਮਾ ਚੌਲ, ਹੋਰ ਸਭ
ਹਾਂ, ਇਹ ਇੰਨਾ ਬਣਾਉਣ ਦਾ ਕੰਮ ਤੁਹਾਡੇ ਵਾਈਫ ਵੀ ਕਰਦੀ ਇਕੱਲੀ ਜੇ?
ਸਾਰਾ ਅਸੀਂ ਰਲ ਮਿਲ ਕੇ ਕਰਦੇ ਹਾਂ ਵੀਰੇ।
ਅੱਛਾ
ਹਾਂਜੀ ਹਾਂਜੀ ਪਤਾ ਵੇਲਣਾ ਦਾ ਹੀ ਓਏ
ਠੀਕ ਹੈ। ਇਧਰ ਚਾਪ ਦੂਜੇ ਪਾਸੇ ਦਿਖਾ, ਉੱਪਰ ਬੈਠਣ ਵਾਸਤੇ ਵੀ ਬਣਿਆ ਹੋਇਆ ਪਿੰਟੂ, ਤੇ Sidhu mose wala ਦੀ ਫੋਟੋ ਛਾਪੀ ਹੋਈ ਹੈ ਕਿਉਂਕਿ ਜ਼ਿਲ੍ਹਾ ਇਹਦਾ Mansa. ਦੇਖ ਆਰਨੇ ਤੇ ਕਹਿੰਦਾ ਮੇਰੇ ਸਗੇ ਚਾਚੇ ਤਾਏ ਦਾ ਮੁੰਡਾ ਹੀ ਹੈ, ਕਹਿੰਦਾ ਮੈਂ।
ਨਹੀਂ ਬਾਦਰ ਵੇਲਣਾ।
ਹਾਂ, ਆਪਾਂ ਕਰਦੇ ਹਾਂ ਗੱਲ। ਹੈਂ ਬਾਈ, ਆ ਨੇਤਰਾਮ ਆਰਨੇ ਤੇ ਤੁਹਾਡੇ ਬੱਚੇ ਆਇਆ ਬਾਈ ਆ ਉਰੇ,
ਹਾਂਜੀ ਵੀਰੇ, ਹਾਂਜੀ ਵੀਰੇ। ਬੱਚੇ ਵੀਰੇ ਇੱਥੇ ਪੜ੍ਹਦੇ ਨੇ ਆਸ਼ਮੇ ਲੱਸੀ ਦੇ ਇੱਕ ਗਲਾਸ ਵੀਰੇ ਨੂੰ।
ਇੱਥੇ ਇੱਥੇ ਪੜ੍ਹਦੇ ਨੇ, ਇੱਥੇ ਆਪਦਾ ਵਧੀਆ ਸੈੱਟ ਸੈਟਿੰਗ ਆ।
ਹਾਂਜੀ ਹਾਂਜੀ ਬਹੁਤ ਵਧੀਆ ਵੀਰੇ, ਬਾਹਰ ਜਾਣ ਨਾਲੋਂ ਠੀਕ ਹੈ ਵੀਰੇ, ਛੋਟੀ ਕੰਟਰੀਆਂ ਨਾਲੋਂ ਪੰਜਾਬ 'ਚ ਕੰਮ ਵਧੀਆ।
ਹਾਂ, ਵੱਡੀਆਂ 'ਚ ਵੀ ਹੁਣ ਤਾਂ ਕੰਮ ਨਹੀਂ ਮਿਲਦਾ ਯਾਰ, ਲੋਕ ਰੋਈ ਜਾਂਦੇ ਸਾਡਾ।
ਵੱਡੀਆਂ 'ਚ ਵੀ ਮਿਹਨਤ ਰਹਿ ਗਈ ਵੀਰੇ। ਜਿਹੜਾ ਮੈਂ ਤਾਂ ਕਹਿੰਦਾ ਜਿਹੜਾ ਇੱਥੇ ਨਹੀਂ ਕੰਮ ਕਰ ਸਕਦਾ, ਬਾਹਰ ਭੇਜਣ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਇੱਥੇ ਵੀ ਪਤਾ ਲੱਗਦਾ ਵੀ ਆਪਣਾ ਬੱਚਾ ਬਾਹਰ ਕੰਮ ਕਰ ਸਕਦਾ ਨਹੀਂ।
ਕੁੱਲ ਮਿਲਾ ਕੇ ਯਾਰ ਤੇਰੀ ਮਿਹਨਤ ਤਾਂ ਹੈਗੀ ਆ ਪੂਰੀ ਕਰੜੀ, ਕੁੱਲ ਮਿਲਾ ਕੇ ਮੁੱਲ ਤਾਂ ਪੈਂਦਾ ਨਾ, ਤੇਰਾ ਬਾਹਰਲਾ ਦੇਸ਼ ਹੀ ਆ।
ਬਹੁਤ ਪੈਂਦਾ ਬਾ ਇਹ Caneda ਹੀ ਆ ਸਾਡੇ ਵਾਸਤੇ
ਆਹ ਦੇਖੋ ਬਾਈ Caneda ਇਹਦੀ, ਕਿਉਂਕਿ ਮਿਹਨਤ ਤੜਕੇ ਫਿਰ ਕਿੰਨੇ ਵਜੇ ਉੱਠ ਖੜਦੇ ਹੋ?
ਵੀਰੇ। ਚਾਰ ਵਜੇ ਉੱਠ ਜਾਂਦੇ, ਬਾਰਾਂ ਵਜੇ ਸੌਂਦੇ, ਚਾਰ ਘੰਟੇ ਨੀਂਦ ਹੈ
ਤੂੰ ਵੀ, ਸਾਡੀ ਫੈਮਿਲੀ, ਤੁਹਾਡੀ ਭੈਣ ਵੀ, ਉਹ ਚਾਰ ਵਜੇ ਉੱਠ ਖੜਦੇ ਹੋ ਉਦੋਂ, ਚੱਲ ਸੋ ਚੱਲ।
ਸਾਰਾ। ਚੱਲ ਸਾਢੇ ਸੀ ਪੌਣੇ ਸੱਤ ਵਜੇ ਅਸੀਂ ਨਿਕਲ ਚੱਲਦੇ ਹਾਂ ਘਰੋਂ ਵੀਰੇ।
ਹਾਂ
ਅੱਠ ਵਜੇ ਇੱਥੇ ਰੈਡੀ ਕਰ ਦਿੰਦੇ ਹਾਂ ਕੰਮ ਸਾਰਾ,
ਹਾਂ, ਅੱਛਾ, ਸ਼ਾਮ ਨੂੰ ਕਿੰਨੇ ਵਜੇ ਖੜਾ ਛੁੱਟਦਾ?
ਸੱਤ ਵਜੇ ਵੀਰੇ।
ਸੱਤ ਵਜੇ। ਇੱਥੇ ਕੋਈ ਤੰਗੀ ਫੰਗੀ ਕਿਸੇ ਕਾਰਨ ਦੀ?
ਕੋਈ ਤੰਗੀ ਨਹੀਂ ਵੀਰੇ, ਸਾਰਾ ਮੁਲਾਜ਼ਮ ਇੱਥੇ ਵਧੀਆ ਸਪੋਰਟ ਕਰਦੇ, ਵਕੀਲ, ਪੰਜਾਬ ਪੁਲਿਸ ਸਾਰੇ ਸਪੋਰਟ ਕਰਦੇ।
ਠੀਕ ਹੈ। ਆਸ਼ਾ ਫਿਰ ਉੱਥੋਂ ਪਿੰਡੋਂ ਲੈਂਦਾ?
ਆਸ਼ਾ ਪਿੰਡੋਂ ਲਿਆਈ ਵੀਰੇ।
ਠੀਕ ਹੈ।
ਤੇ ਕੁੱਲ ਮਿਲਾ ਕੇ ਬਾਈ ਕਹਿੰਦਾ ਮਿਹਨਤ ਤਾਂ ਹੈਗੀ ਆ, ਤੜਕੇ ਚਾਰ ਵਜੇ ਉੱਠਣਾ ਸੌਖਾ ਨਹੀਂ, ਪਰ ਜੇ ਬਾਈ ਫੈਮਿਲੀ ਪਾਲਣੀ ਆ ਆਪਾਂ ਹਨਾ, ਬੱਚੇ ਪਾਲਣੇ ਆ, ਮਾੜਾ ਇੱਕ ਕਿਤੇ ਪਹੁੰਚਣਾ, ਤੁਹਾਡਾ ਜਨੂਨ ਹੈ ਤਾਂ ਸਾਰਾ ਕੁਝ ਕਰਨਾ ਪੈਂਦਾ, ਉੱਠਣਾ ਵੀ ਪੈਂਦਾ।
ਫਿਰ ਅਸੀਂ ਰੇਡੀਓ ਸਟਾਰਟ ਕਰਿਆ ਉੱਥੋਂ, ਰੇਹੜੀ ਤੋਂ ਲੈ ਕੇ ਛੋਟੇ ਲੈਵਲ ਤੋਂ, ਫਿਰ ਮੋਟਰਸਾਈਕਲ ਰੇਹੜੀ ਕਰਾਈ, ਫਿਰ ਇਹ ਕੰਮ ਕਰਾਇਆ।
ਹਾਂ ਹਾਂ
ਇਹ ਫਿਰ ਸਾਰੀ ਫੈਮਿਲੀ ਸਪੋਰਟ ਸੀ, ਮੰਮੀ ਡੈਡੀ ਦੀ ਸਾਰੇ ਸਪੋਰਟ ਸੀ।
ਹਾਂ। ਤੁਹਾਡੇ ਘਰ ਵਾਲੇ ਆਏ ਤਾਂ ਨਹੀਂ ਕਹਿੰਦੇ ਵੀ ਮੈਂ ਕਿੱਧਰ ਖਿੱਚੀ ਮੈਂ ਤੰਗ ਕਰਦਾ ਬਈ?
ਮੇਰੇ ਇਹਨੇ Ilets ਕਰਿਆ, ਇੱਕ ਸਾਲ ਬਾਕੀ, ਭਾਵੇਂ ਅੱਜ ਜਹਾਜ਼ ਨੂੰ ਹੱਥ ਪਾ ਲਈ, ਪਰ ਜਹਾਜ਼ ਨੂੰ ਨਹੀਂ ਪਾਉਣਾ।
Ilets ਕਰਿਆ ਹੋਇਆ।
Ilets ਕਰਿਆ।
ਉਹ ਮਾੜਾ ਜਿਹਾ ਮਾਰੀ ਕੁੜੀ ਤੇ ਕੈਮਰਾ, ਆਪਾਂ ਉਹਦੇ ਨਾਲ ਵੀ ਗੱਲ ਕਰਦੇ ਆ। ਮੈਂ ਇੱਕ
ਲੈ ਦੇ ਇੱਕ ਕੜੀ ਚਾਵਲ ਫੁੱਲ ਪੈਕ ਕਰ ਰਾਜਮੂ ਦਾਲ ਵੀਰੇ।
ਭੈਣ ਜੀ, ਅੱਛਾ ਤੁਸੀਂ ਆਈ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰੇ। ਮੇਰਾ ਸੋਨੀਆ ਸ਼ਰਮਾ।
ਸੋਨੀਆ। ਇੱਕ Ilets ਕੀਤਾ ਹੋਇਆ ਤੁਸੀਂ?
ਹਾਂਜੀ ਵੀਰੇ।
ਕਿੰਨੇ ਬੈਂਡ ਆਏ?
ਮੇਰੇ ਸਿਕਸ ਬੈਂਡ ਆਏ ਸੀਗੇ, ਸਿਕਸ ਪੁਆਇੰਟ ਫਾਈਵ।
ਤੇ ਜਾਣਾ ਬਾਹਰ?
ਨਾ ਵੀਰੇ, ਹੁਣ ਤਾਂ ਉਰੇ ਪ੍ਰਮਾਤਮਾ ਦੀ Mehar ਨਾਲ ਵਧੀਆ ਚੱਲੀ ਜਾਂਦਾ ਹੈ।
ਬਾਹਰਲਾ ਦੇਸ਼ ਹੀ ਆ, ਪਰ ਉੱਠਣਾ ਤੜਕੇ ਚਾਰ ਵਜੇ, ਚੱਲ ਸੋ ਚਲ ਔਖਾ ਤਾਂ ਹੈਗਾ।
ਬਾਹਰਲਾ ਦੇਸ਼ ਹੀ ਹੈ। ਉੱਥੇ ਵੀ ਤਾਂ ਉੱਠਣਾ ਪੈਂਦਾ ਵੀਰੇ, ਸ਼ਿਫਟਾਂ ਲਾਣੀਆਂ ਪੈਂਦੀਆਂ ਨੇ, ਡਬਲ ਡਬਲ ਕੰਮ ਕਰਨਾ ਪੈਂਦਾ
ਸ਼ੱਕਰ ਬਾਬਾ ਤੇਰਾ
ਹਾਂ,
ਵੀ ਕਿਉਂ ਨਾ ਹਨਾ ਆਪਾਂ ਇੱਥੇ ਹੀ ਕਰੀਏ।
Mansa ਤੋਂ Mohali ਆਉਣ ਦਾ ਸਬੱਬ ਕਿਵੇਂ ਬਣਿਆ?
Mohali 'ਚ ਤਾਂ ਮੇਰੇ ਹਸਬੈਂਡ ਜੋਬ ਕਰਦੇ ਸੀਗੇ, ਅਸੀਂ ਉੱਦਾਂ ਆ ਗਏ ਸੀ ਹਨਾ ਵੀ ਚਲੋ ਕੋਈ ਜੋਬ ਹੀ ਕਰਾਂਗੇ।
ਹੂੰ ਹੂੰ
ਤੇ ਫਿਰ ਸੋਚਿਆ ਵੀ ਕਿਉਂ ਨਾ ਜੋਬ ਨਾਲੋਂ ਬੈਟਰ ਹੈ ਕਿਤੇ ਨਾ ਕਿਤੇ ਆਪਣਾ ਕੰਮ ਕਰਿਆ ਜਾਵੇ।
ਕਿਹੜੀ ਮੱਕੀ ਸਿੰਪਲ ਦਾਲ ਆ ਵੀਰੇ, ਕੜੀ ਆ,
ਛੋਟੇ ਜਿਹੇ ਕੰਮ ਤੋਂ ਹੀ ਸਟਾਰਟਅਪ ਕਰਿਆ ਸੀ, ਸਟੈਪ ਬਾਏ ਸਟੈਪ ਉਹਨੂੰ ਡਿਵੈਲਪ ਕੀਤਾ।
ਅੱਜ ਪੂਰਾ ਮਿਹਨਤ ਦਾ ਮੁੱਲ ਪੈਂਦਾ।
ਬਿਲਕੁਲ ਪੈਂਦਾ ਵੀਰੇ।
ਅੱਛਾ, ਜਿਵੇਂ ਕਹਿ ਰਹੀ ਤੁਹਾਡਾ ਬਾਹਰਲਾ ਦੇਸ਼ ਹੈਗਾ, ਬਾਹਰਲਾ ਦੇਸ਼ ਹੀ ਆ।
ਬਾਹਰਲੇ ਦੇਸ਼ ਜਾਣ ਦੀ ਲੋੜ ਨਹੀਂ ਵੀਰੇ, ਅਗਰ ਅਦਰਵਾਈਜ਼ ਆਪਾਂ ਨੇ Stragal ਕਰਨਾ ਹੈ ਹਨਾ, ਇੱਥੇ ਹੀ ਕਰਕੇ ਆਪਾਂ ਉਹਨੇ ਕਮਾ ਸਕਦੇ ਹਾਂ।
ਲੋਕ ਸ਼ਰਮ ਮਹਿਸੂਸ ਕਰਦੇ ਆ ਹਨਾ ਵੀ ਜਾਂ ਰੇਹੜੀ ਲਾਉਂਦਾ ਜਾਂ ਉੱਥੇ ਰੋਟੀਆਂ ਪਕਾਉਂਦੀ ਆ ਜਾਂ ਐਂ ਪਿੰਡਾਂ 'ਚ ਆਪਣੇ ਇਹ ਕਹਿੰਦੇ ਆ, ਤੁਸੀਂ ਪਿੰਡ ਤੋਂ, ਤੇ ਇਹ
ਹਾਂਜੀ ਵੀਰੇ, ਇਹ ਗੱਲ ਹੈਗੀ। ਹਾਂਜੀ
ਗੋਭੀ ਕੜੀ
ਗੱਲ ਤੁਸੀਂ ਨਹੀਂ ਕਦੇ ਮਹਿਸੂਸ ਕਰੀ?
ਵੀਰੇ, ਨਾ, ਕਿਉਂਕਿ ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ, ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ ਹਨਾ।
ਨਹੀਂ, ਮਿਹਨਤ ਸਹੀ ਹੈ, ਠੀਕ ਹੈ।
ਤੇ ਦਸੇ ਨਹੁੰਆਂ ਦੀ ਕਿਰਤ ਕਰਨੀ ਚਾਹੀਦੀ ਹੈ, ਇਹ ਆਪਾਂ ਨੂੰ ਆਪਣੇ ਗੁਰੂ ਸਾਹਿਬਾਨ ਵੀ
ਲਾ ਦੇ।
ਬਾਕੀ ਭੈਣੇ Mansa 'ਚ ਉੱਠ ਕੇ ਅੱਜ ਤੁਸੀਂ Mohali 'ਚ ਬੱਚੇ ਪੜ੍ਹਾ ਰਹੇ ਹੋ, ਬਹੁਤ ਵੱਡੀ ਗੱਲ ਹੈ
ਸਿਖਾ ਕੇ ਗਏ ਨੇ। ਬਹੁਤ ਵੱਡੀ ਗੱਲ, ਹਾਂਜੀ
ਇੱਧਰ ਆ
ਹਨਾ।
ਵੀਰੇ।
ਉਹਦੇ ਵਾਸਤੇ ਫਿਰ ਆਹ ਕੁਛ ਤਾਂ ਕਰਨਾ ਹੀ ਪੈਣਾ ਹੈ।
ਥਾਲੀ ਲੈ ਲਈ ਗੋਭੀ ਕੜੀ, ਥਾਲੀ ਥਾਲੀ
ਹਾਂ, ਜੇ ਆਪਦੇ ਸੁਪਨੇ ਪੂਰੇ ਕਰਨੇ ਆ।
ਬਿਲਕੁਲ ਵੀਰੇ।
ਦੇਖੋ ਜੀ ਕਿੰਨਾ ਇਹਨਾਂ ਕੋਲ ਸੀਟਿੰਗ ਆ ਤੇ ਸਾਰਾ ਦਿਖਾ ਦੇ ਪਿੰਟੂ। ਇਹ ਬੰਦੇ ਨੇ ਇੱਕ ਮਿਸਾਲ ਪੈਦਾ ਕਰਤੀ ਵੀ ਤੁਸੀਂ ਬਾਹਰਲੇ ਦੇਸ਼ ਇੱਥੇ ਹੀ ਬਣਾ ਸਕਦੇ ਹੋ। ਮਿਹਨਤ ਹੈ ਯਾਰ, ਉੱਠਣਾ ਬਾਰਾਂ ਵਜੇ, ਫਲਾਈਟਾਂ 'ਚ ਆਉਣ ਜਾ ਕੇ ਵਗ ਜਾ, ਦੋ ਦੋ ਹਲੇ ਤੱਕ ਸੁੱਤੇ ਪਏ ਆ।
ਰਾਜਮਾ ਕੜੀ ਚਾਵਲ ਪੈਕ ਕਰਦੀ
ਵੀਰੇ, ਦਾਲ ਚੌਲ ਪੈਕ
ਤੇ ਇਹ
ਹਾਂ ਦਾਲ।
ਕਰਾ।
ਹੈ ਵੀਰੇ।
ਚਾਰ ਵਜੇ ਉੱਠ ਜਾਂਦੇ ਨੇ।
ਹੂੰ
ਜਿਹਨੇ ਕੰਮ ਕਰਨਾ, ਜਿਹਨੇ ਕਿਸ਼ਤਾਂ ਕੱਢਣੀ ਆ, ਉਹ ਕੰਮ ਕਰਦੇ ਨੇ। ਜਿਹੜੇ ਘਰੋਂ ਸੌਖੇ ਆ, ਉਹਦਾ ਘਰੇ ਰੱਖ ਲੈ ਜਾਂ Mohali ਰੱਖ ਲੈ, ਇੱਕ ਬਰਾਬਰ ਹੈ।
ਹੂੰ ਠੀਕ ਹੈ, ਸਹੀ ਗੱਲ ਆ।
ਠੀਕ ਹੈ ਵੀਰੇ।
ਤੇ
ਮੇਰੇ ਵਰਗਾ ਲਾਂਟੇ 'ਚ ਖੜ ਕੇ ਸਟੋਰੀ ਪਾ ਦਿੰਦਾ ਵੀ ਮੈਂ ਬਹੁਤ ਵਧੀਆ, ਜੇ ਇੱਥੇ ਕੰਮ ਕਰੂ ਉਹਦਾ ਮੁੱਲ ਹੈ ਇੱਥੇ।
ਹਾਂ
ਮੈਂ ਭਾਵੇਂ ਚੰਡੀਗੜ੍ਹ ਬਣਾ
ਯਾਰ, ਤੁਸੀਂ ਇੱਥੇ ਬਾਹਰਲਾ ਇਹ ਬਣਾ ਸਕਦੇ, ਗੱਲ ਲੋੜ ਨਹੀਂ ਤੁਹਾਨੂੰ ਪੱਚੀ ਲੱਖ ਲਾਉਣ ਦੀ, ਤੀਹ ਲੱਖ ਮਾਂ ਪਿਓ ਤੋਂ ਦੂਰ ਜਾਣ ਦੀ।
ਇੱਥੇ ਪੰਜ ਛੇ ਲੱਖ 'ਚ ਵਧੀਆ ਪ੍ਰੋਜੈਕਟ ਬਣਦਾ।
ਮਿਹਨਤ ਉੱਥੇ ਵੀ ਇਹੀ ਕੁਝ ਕਰਨਾ ਪੈਣਾ। ਭੈਣ ਨੇ Ilets ਕਰਿਆ, ਜੇ ਬਾਹਰ ਜਾਂਦੀ ਆਹੀ ਸਿਰ ਤੇ ਟੋਪਾ ਚੜਾ ਕੇ ਜੋਬਾਂ ਕਰਨੀਆਂ ਪੈਂਦੀਆਂ, ਆਹੀ ਕੁਝ ਕਰਨਾ ਪੈਂਦਾ ਹਨਾ। ਤੇ ਇੱਥੇ ਮਾਲਕ ਹੈ ਯਾਰ, ਨਾਲੇ ਆਪਦਾ, ਨਾਲੇ ਜਿਹੜੇ ਬੱਟੇ ਜੇਬ 'ਚ ਪਾਏ, ਕੋਈ ਨਾ ਹੈ ਨਾ ਕਹੇਗਾ।
ਨਾਲੇ ਵਧੀਆ ਕਿਸੇ ਦਾ ਢਿੱਡ ਦੀ ਭੁੱਖ ਮਿਟਾਉਂਦਾ।
ਹਾਂ, ਤੇ ਬੰਦਾ ਉਹ ਵੀ ਮਿਲਣਸਾਰ ਆ ਇੱਥੇ, ਜਿੰਨੇ ਆਪਣੇ ਏਰੀਏ ਤੋਂ ਆਉਂਦੇ ਸਾਰਿਆਂ ਨਾਲ ਵਧੀਆ ਮੋਹ ਮੋਹ ਪਿਆਰ ਨਾਲ ਬੋਲਦਾ। ਤੇ ਚੰਗੀ ਲੱਗੀ ਗੱਲਬਾਤ ਸ਼ੇਅਰ ਕਰ ਦਿਓ ਜੀ, ਧੰਨਵਾਦ।